ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ 11 ਤੋਂ ਲੈ ਕੇ 20 ਜੂਨ ਤੱਕ ਦੇ ਮੌਸਮ ਦੀ। ਆਉਂਦੇ ਜਿਹੜੇ 10 ਦਿਨ ਨੇ, ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ ਔਰ ਮੌਸਮ ਵਿਭਾਗ ਦੇ ਤਾਜ਼ਾ ਅੰਕੜੇ ਕੀ ਕਹਿੰਦੇ ਨੇ, ਅੱਜ ਦੇਖਦੇ ਹਾਂ। ਤੇ ਜੋ ਤਾਜ਼ਾ ਅੰਕੜੇ ਜਾਰੀ ਕੀਤੇ ਨੇ ਜੀ ਮੌਸਮ ਵਿਭਾਗ ਨੇ, ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। 11 ਤਰੀਕ ਤੋਂ ਲੈ ਕੇ ਜੇਕਰ ਗੱਲ ਕਰੀਏ ਜੀ 20 ਤਰੀਕ ਤੱਕ, ਤੇ ਮੌਸਮ ਆਪਣਾ ਬਿਲਕੁਲ ਸਾਫ਼ ਹੈ। ਕਿਤੇ ਵੀ ਕੋਈ ਵੱਡੇ ਪੱਧਰ ਤੇ ਤਬਦੀਲੀ ਮੌਸਮ ਦੇ ਵਿੱਚ ਸੰਭਵ ਨਹੀਂ ਹੈ। ਮੀਂਹ ਦੇ ਆਸਾਰ ਬਿਲਕੁਲ ਨਹੀਂ ਹੈ ਜੀ, ਨਾ ਮਾਤਰ ਨੇ। ਹਾਲਾਂਕਿ ਇੱਕ ਦੋ ਹਲਕੇ ਜਿਹੇ ਸਿਸਟਮ ਆਉਣਗੇ ਜੋ ਕਿ ਬੱਦਲਵਾਈ ਪੰਜਾਬ ਦੇ ਵਿੱਚ ਦੇ ਸਕਦੇ ਨੇ, ਤੇ ਕੋਈ ਵੱਡੇ ਪੱਧਰ ਤੇ ਮੀਂਹ ਝੱਖੜ ਵਾਲੀ ਉਮੀਦ ਨਹੀਂ ਹੈਗੀ। ਦੂਜੇ ਪਾਸੇ ਅਲਰਟ ਜਿਹੜੇ ਹੈਗੇ ਆ ਜਾਰੀ ਕਰ ਦਿੱਤੇ ਗਏ ਨੇ। ਔਰੇਂਜ ਅਲਰਟ ਜਿਹੜੇ ਆ ਜਾਰੀ ਨੇ ਹੀਟ ਵੇਵ ਨੂੰ ਲੈ ਕੇ, ਯਾਨੀ ਕਿ ਗਰਮ ਲੋਅ ਦੀਆਂ ਹਵਾਵਾਂ ਜਿਹੜੀਆਂ ਨੇ ਚੱਲਦੀਆਂ ਰਹਿਣਗੀਆਂ ਤੇ ਟੈਂਪਰੇਚਰ ਜਿਹੜੇ ਆਉਂਦੇ 72 ਘੰਟਿਆਂ ਤੱਕ 47 48 ਡਿਗਰੀ ਤੇ ਮੁੜ ਤੋਂ ਜਾ ਸਕਦੇ ਨੇ, ਤੇ ਇੱਕ ਵਾਰ ਮੁੜ ਤੋਂ ਜਿਹੜਾ ਆ ਗਰਮੀ ਦਾ ਰਿਕਾਰਡ ਤੋੜ ਜਿਹੜਾ ਦੌਰ ਹੈ ਉਹ ਮੁੜ ਤੋਂ ਸ਼ੁਰੂ ਹੋਣ ਜਾ ਰਿਹਾ। ਇਸ ਲਈ ਮੌਸਮ ਵਿਭਾਗ ਨੇ ਐਡਵਾਈਜ਼ਰੀ ਜਿਹੜੀ ਆ ਜਾਰੀ ਕਰਤੀ ਆ ਪੰਜਾਬ ਵਾਸੀਆਂ ਲਈ, ਹਰਿਆਣਾ ਔਰ ਚੰਡੀਗੜ੍ਹ ਵਾਸੀਆਂ ਲਈ। ਤੇ ਆਉਂਦੇ ਦਿਨਾਂ ਤੱਕ, ਫਿਲਹਾਲ 10 ਦਿਨਾਂ ਤੱਕ ਕੋਈ ਵੱਡੇ ਪੱਧਰ ਤੇ ਮੀਂਹ ਝੱਖੜ ਦੀ ਉਮੀਦ ਨਹੀਂ ਤੇ ਗਰਮੀ ਤੋਂ ਕੋਈ ਰਾਹਤ ਮਿਲਣ ਦੀ ਖਬਰ ਨਹੀਂ ਹੈ। ਉੱਥੇ ਹੀ ਜੇਕਰ ਜ਼ਿਲ੍ਹਾਵਾਰ ਅੰਕੜੇ ਤੁਹਾਡੇ ਨਾਲ ਸਾਂਝੇ ਕਰੀਏ, ਜੋ ਕਿ ਤੁਹਾਡੀ ਸਕਰੀਨ ਤੇ ਨੇ। ਸਭ ਤੋਂ ਪਹਿਲਾਂ ਜੇ ਮਾਝੇ ਦੇ ਖੇਤਰਾਂ ਦੀ ਗੱਲ ਕਰ ਲਈਏ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਇਹਨਾਂ ਚਾਰਾਂ ਜ਼ਿਲ੍ਹਿਆਂ ਦੇ ਵਿੱਚ ਗਰਮੀ ਦਾ ਕਹਿਰ ਹੈ ਜਿਹੜਾ ਜਾਰੀ ਰਹੇਗਾ, ਜਿਵੇਂ ਕਿ ਤੁਸੀਂ ਲਿਖਿਆ ਹੋਇਆ ਦੇਖ ਵੀ ਸਕਦੇ ਹੋ। ਤੇ ਦੂਜੇ ਪਾਸੇ ਦੁਆਬੇ ਦੇ ਖੇਤਰ ਜੀ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ ਔਰ ਕਪੂਰਥਲਾ, ਸੋ ਇਹਨਾਂ ਖੇਤਰਾਂ ਦੇ ਵਿੱਚ ਵੀ ਗਰਮੀ ਦੀ ਜਿਹੜੀ ਹੀਟ ਵੇਵ ਨੇ, ਲੋਅ ਦੀਆਂ ਹਵਾਵਾਂ ਚੱਲਦੀਆਂ ਰਹਿਣਗੀਆਂ। ਇਹਨਾਂ ਤੋਂ ਇਲਾਵਾ ਦੂਜੇ ਪਾਸੇ ਜੇਕਰ ਦੇਖੀਏ ਮਾਲਵੇ ਦੇ ਜ਼ਿਲ੍ਹੇ ਜਿਹੜੇ ਤੁਹਾਡੇ ਸਕਰੀਨ 'ਤੇ ਨੇ ਜੀ, ਸਭ ਤੋਂ ਪਹਿਲਾਂ ਪੱਛਮੀ ਮਾਲਵੇ ਦੇ ਖੇਤਰ, ਜਿਨ੍ਹਾਂ ਦੇ ਵਿੱਚ ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ ਔਰ ਮੋਗਾ, ਸੋ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਗਰਮੀ ਦੇ ਜਿਹੜੇ ਯੈਲੋ ਅਲਰਟ ਤੇ ਆਉਂਦੇ 72 ਘੰਟਿਆਂ ਤੱਕ ਔਰੇਂਜ ਅਲਰਟ ਜਿਹੜੇ ਆ ਜਾਰੀ ਕਰ ਦਿੱਤੇ ਗਏ ਨੇ, ਤੇ ਕੁੱਲ ਮਿਲਾ ਕੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਰਾਹਤ ਜਿਹੜੀ ਆ ਗਰਮੀ ਤੋਂ ਨਹੀਂ ਮਿਲੇਗੀ। ਤੇ ਉਸ ਤੋਂ ਬਾਅਦ ਗੱਲ ਕਰੀਏ ਜੀ ਲੁਧਿਆਣਾ, ਬਰਨਾਲਾ, ਮਾਨਸਾ, ਸੰਗਰੂਰ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਡੇਰਾਬੱਸੀ, ਮੋਹਾਲੀ ਤੇ ਚੰਡੀਗੜ੍ਹ, ਸੋ ਇਹਨਾਂ ਖੇਤਰਾਂ ਦੇ ਵਿੱਚ ਵੀ ਯੈਲੋ ਅਲਰਟ ਕੱਲ੍ਹ ਜਾਰੀ ਰਹਿਣਗੇ। ਉਸ ਤੋਂ ਬਾਅਦ ਜਿਹੜੇ ਔਰੇਂਜ ਅਲਰਟ ਨੇ ਜਾਰੀ ਕਰ ਦਿੱਤੇ ਗਏ ਨੇ, ਤੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਗਰਮੀ ਤੋਂ ਕੋਈ ਰਾਹਤ ਮਿਲਦੀ ਨਜ਼ਰ ਨਹੀਂ ਆ ਰਹੀ। ਕੁੱਲ ਮਿਲਾ ਕੇ ਜੀ ਆਉਂਦੇ 10 ਦਿਨਾਂ ਤੱਕ ਗਰਮੀ ਇਸੇ ਤਰ੍ਹਾਂ ਜਿਹੜੀ ਆ ਜਾਰੀ ਰਹੇਗੀ ਤੇ ਪੰਜਾਬ ਹਰਿਆਣਾ ਵਾਸੀਆਂ ਲਈ ਕੋਈ ਮੀਂਹ ਦੇ ਤਗੜੇ ਆਸਾਰ ਜਿਹੜੇ ਆ ਫਿਲਹਾਲ ਨਹੀਂ ਨੇ, ਤੇ 20 ਜੂਨ ਤੱਕ ਜਿਹੜੇ ਅਲਰਟ ਹੈਗੇ ਆ ਗਰਮੀ ਨੂੰ ਲੈ ਕੇ ਜਾਰੀ ਕਰ ਦਿੱਤੇ ਗਏ ਨੇ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।